ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬੜਾ ਧੰਨਵਾਦੀ ਹਾਂ ਕਿ ਆਪ ਜੀ ਨੇ ਮੈਨੂੰ ਗੱਲਬਾਤ ਕਰਨ ਦਾ ਮੌਕਾ ਦਿੱਤਾ। ਅੱਜ ਅਸੀਂ ਅਹ, ਹਲਕੇ ਦੇ ਵਿੱਚ ਮਿਲਣੀ ਰੱਖੀ ਹੈ। ਪਿੰਡ ਪਿੰਡ ਅਸੀਂ ਜਾ ਰਹੇ ਹਾਂ, ਜਿਹੜੇ ਸਾਡੇ ਪੁਰਾਣੇ ਕਾਂਗਰਸੀ ਸਾਥੀ ਹੈ ਜਾਂ ਆਗੂ ਹੈ, ਸਰਪੰਚ, ਪੰਚ ਸਾਹਿਬਾਨ ਨੇ, ਉਹਨਾਂ ਨਾਲ ਮਿਲ ਕੇ ਗੱਲਬਾਤ ਕਰ ਰਹੇ ਹਾਂ ਹਲਕੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ। ਜਿਹੜਾ ਹੁਣ ਚੱਬੇਵਾਲ ਹਲਕੇ ਦੀਆਂ ਬਹੁਤ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਔਰ ਅਹ, ਇੱਕ ਤਾਂ ਇਹ ਬਹੁਤ ਵੱਡੀ, ਦੂਜੀ ਲਾਅ ਐਂਡ ਆਰਡਰ ਦੀ ਬੜੀ ਵੱਡੀ ਸਮੱਸਿਆ ਹੈ, ਰੋਜ਼ ਨਿੱਤ ਲੁੱਟ ਖੋਹ, ਨਸ਼ੇ ਦੀ ਬੜੀ ਸਮੱਸਿਆ ਆ, ਕਿਸਾਨੀ ਦੇ ਕਈ ਮਸਲੇ ਹੈਗੇ ਆ ਔਰ ਇੱਕ ਹੋਰ ਗੰਭੀਰ ਮਸਲਾ ਜਿਹੜਾ ਕੇਂਦਰ ਸਰਕਾਰ ਦੀਆਂ ਗ੍ਰਾਂਟਾਂ ਤੋਂ ਕਈ ਪੈਸੇ ਆਉਂਦੇ ਆ, ਗਰੀਬਾਂ ਵਾਸਤੇ ਆਉਂਦੇ, ਕਿਸੇ ਨੂੰ ਛੱਤ ਪਾਉਣ ਲਈ ਆਉਂਦੇ ਆ ਜਾਂ ਕਿਸੇ ਗਰੀਬ ਬੱਚੇ ਦੀ ਸ਼ਾਦੀ ਲਈ ਆਉਂਦੇ ਆ ਜਾਂ ਪਿੰਡ ਦੇ ਵਿਕਾਸ ਲਈ ਆਉਂਦੇ ਆ, ਉਹਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਹਲਕੇ ਤੋਂ ਮਿਲ ਰਹੀਆਂ ਕਿ ਕਾਣੀ ਵੰਡ ਹੋ ਰਹੀ ਹੈ, ਵੀ ਜਿਹੜੇ ਚਹੇਤੇ ਆ, ਜਿਹੜੇ ਉਹਨਾਂ ਦੇ ਖਾਸ ਹੈ, ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਆ ਤੇ ਦੂਜੇ ਪਾਸੇ ਜਿਹਨੂੰ ਲੋੜ ਹੈ ਉਹਨੂੰ ਉਹਦਾ ਬਣਦਾ ਹੱਕ ਜਿਹੜਾ ਉਹ ਨਹੀਂ ਮਿਲਦਾ। ਤੋ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਪਿੰਡ ਪਿੰਡ ਜਾ ਰਹੇ ਹਾਂ ਤਾਂ ਕਿ ਮੈਨੂੰ ਸਾਰੇ ਹਲਕੇ ਦੀ ਪੂਰੀ ਜਾਣਕਾਰੀ ਵੀ ਹੋਵੇ ਔਰ ਇਸ ਤਰੀਕੇ ਨਾਲ ਮੈਂ ਲੋਕਾਂ ਨਾਲ ਵੀ ਮਿਲ ਪਾਵਾਂ, ਉਹਨਾਂ ਨਾਲ ਸੰਪਰਕ ਸਾਧ ਸਕਾਂ, ਇਹ ਵੀ ਇੱਕ ਮੇਰੀ ਭਾਵਨਾ ਹੈਗੀ ਹੈ। ਅਹ ਬੜੇ ਅਸੀਂ ਅੱਜ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈਂਦਾ ਕਿ ਅਸੀਂ ਬੜੇ ਮੰਦਭਾਗੇ ਸਮੇਂ ਦੇ ਵਿੱਚੋਂ ਗੁਜ਼ਰ ਰਹੇ ਹਾਂ। ਇਹ ਗੁਰੂਆਂ ਪੀਰਾਂ ਦੀ ਇਹ ਜਗ੍ਹਾ ਆ ਔਰ ਇੱਥੇ ਸਾਂਝੀਵਾਲਤਾ ਦਾ ਸੰਦੇਸ਼ ਰਿਹਾ ਔਰ ਪੰਜ ਦਰਿਆਵਾਂ ਦੀ ਇਹ ਧਰਤੀ ਰਹੀ ਹੈ ਔਰ ਖੁਸ਼ੀਆਂ ਖੇੜਿਆਂ ਦੇ ਨਾਲ ਪੰਜਾਬ ਜਿਹੜਾ ਭਾਰਤ ਦਾ ਇੱਕ ਨੰਬਰ ਇੱਕ ਸੂਬਾ ਹੁੰਦਾ ਸੀ। ਲੇਕਿਨ ਅੱਜ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਲੱਖਾਂ ਤਰ੍ਹਾਂ ਦੇ ਵਾਅਦੇ ਕੀਤੇ ਔਰ ਕਿਹਾ ਕਿ ਅਸੀਂ ਇੱਕ ਵੱਖਰੇ ਤਰ੍ਹਾਂ ਦਾ ਬਦਲਾਵ ਲਿਆ ਕੇ ਪੰਜਾਬ ਨੂੰ ਤਰੱਕੀ ਦੇ ਰਸਤੇ ਤੇ ਪਾਵਾਂਗੇ, ਤੇ ਲੋਕਾਂ ਨੇ ਵਿਸ਼ਵਾਸ ਵੀ ਕੀਤਾ, ਦਿਲ ਖੋਲ੍ਹ ਕੇ ਇਹਨਾਂ ਨੂੰ ਵੋਟਾਂ ਵੀ ਪਾਈਆਂ। ਲੇਕਿਨ ਬੜਾ ਮਨ ਦੁਖੀ ਹੁੰਦਾ ਜਦੋਂ ਅਸੀਂ ਰੋਜ਼ ਅਖਬਾਰਾਂ ਪੜ੍ਹਦੇ ਹਾਂ, ਟੀਵੀ ਦੇਖਦੇ ਹਾਂ ਔਰ ਅੱਜ ਜਿੱਦਾਂ ਮੈਂ ਦਿਹਾਣੇ ਪਿੰਡ 'ਚ ਆਇਆ, ਹਲਕੇ 'ਚ ਘੁੰਮਣਾ, ਤਾਂ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਕਾਨੂੰਨ ਐਂਡ ਵਿਵਸਥਾ ਦੀ ਇੰਨੀ ਮਾੜੀ ਹਾਲਾਤ ਹੈ ਕਿ ਕੋਈ ਬੀਬੀ ਸ਼ਾਮ ਨੂੰ ਖੇਤਾਂ ਵੱਲ ਨੂੰ ਵੈਸੇ ਹੀ ਸੈਰ ਕਰਨ ਗਈ ਹੋਵੇ ਤਾਂ ਉਹਦਾ ਮੋਬਾਈਲ ਖੋਹ ਕੇ ਲੈ ਜਾਂਦੇ ਆ। ਕੋਈ ਬਜ਼ੁਰਗ ਕਿਤੇ ਇਕੱਲਾ ਤੁਰਿਆ ਹੋਵੇ, ਉਹਨੂੰ ਧੱਕਾ ਮਾਰ ਕੇ ਉਹਦਾ ਮੋਬਾਈਲ ਖੋਹ ਕੇ ਲੈ ਜਾਂਦੇ ਆ। ਔਰ ਨਸ਼ਾ ਘਰ ਘਰ, ਪੂਰੇ ਹਾਲਾਤ ਇੱਦਾਂ ਦੇ ਬਣੇ ਹੋਏ ਆ ਵੀ ਤੁਹਾਨੂੰ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਜਵਾਨੀ ਆ ਸਾਡੀ, ਉਹ ਡੇ ਬਾਈ ਡੇ ਇੱਕ ਤਰੀਕੇ ਨਾਲ ਕਹਿ ਲਓ ਕਿ ਲੁਪਤ ਹੀ ਹੋ ਰਹੀ ਹੈ, ਜਵਾਨੀ ਲੱਭ ਨਹੀਂ ਰਹੀ, ਨਸ਼ਿਆਂ ਦੀ ਮਾਰ ਹੇਠਾਂ ਜਵਾਨੀ ਸਾਰੀ ਬਰਬਾਦ ਹੋ ਰਹੀ ਹੈ। ਔਰ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਜਿਹੜੇ ਹਾਲਾਤ ਹੈ ਉਹ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ, ਰੋਜ਼ ਅਖਬਾਰਾਂ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਜਿਹੜੇ ਠੇਕੇ ਤੇ ਕਰ ਰਹੇ ਕੰਮ ਮੁਲਾਜ਼ਮ ਦਿੱਲੀ ਜਾ ਕੇ, ਚੰਡੀਗੜ੍ਹ ਜਾ ਕੇ, ਬਠਿੰਡੇ ਜਾ ਕੇ ਧਰਨੇ ਦੇ ਰਹੇ ਆ। ਹੁਣ ਇਹਨਾਂ ਦੇ ਲੁਧਿਆਣੇ ਇਹਨਾਂ ਦੀਆਂ ਵੋਟਾਂ ਪੈ ਰਹੀਆਂ, ਤਾਂ ਤੁਸੀਂ ਦੇਖੋ ਉੱਥੇ ਆਂਗਣਵਾੜੀ ਵਾਲੇ ਵਰਕਰ ਜਿੰਨੇ ਵੀ ਹੈਗੇ ਆ ਜਾਂ ਮਨਰੇਗਾ ਦੇ ਜਿਹੜੇ ਵਰਕਰ ਹੈਗੇ ਆ ਜਾਂ ਜਿਹੜੇ ਟੀਚਰ ਆ ਵਿਚਾਰੇ ਜਾਂ ਕੰਪਿਊਟਰ ਟੀਚਰ ਹੈਗੇ ਆ ਜਾਂ ਹੋਰ ਮੁਲਾਜ਼ਮ, ਸਾਰੇ ਵਿਚਾਰੇ ਉੱਥੇ ਜਾ ਕੇ ਧਰਨੇ ਲਾ ਰਹੇ ਔਰ ਸਰਕਾਰ ਦਾ ਸਿਆਪਾ ਕਰ ਰਹੇ ਆ ਕਿ ਆਪਣੇ ਕੀਤੇ ਵਾਅਦੇ ਜਿਹੜੇ ਆ ਉਹ ਪੂਰੇ ਕਰੋ। ਔਰ ਦੋ ਹਜ਼ਾਰ ਦੀ ਉੱਨੀ ਦੀ ਭਰਤੀ ਮੁਤਾਬਕ ਜਿਹੜੇ ਟੀਚਰ ਪ੍ਰਿੰਸੀਪਲ ਇਹਨਾਂ ਨੇ ਭਰਤੀ ਕਰਨੇ ਸੀ, ਉਹ ਇਹਨਾਂ ਨੇ ਕੈਂਸਲ ਕਰ ਦਿੱਤੀ।
ਜਿਹੜੀ ਬੱਚਿਆਂ ਨੂੰ ਉਮੀਦ ਸੀ ਕਿ ਚਲੋ ਸਾਨੂੰ ਨੌਕਰੀ ਮਿਲੇਗੀ ਤੇ ਅਸੀਂ ਚਾਰ ਦਿਨ ਸੁੱਖ ਦੇ ਕੱਟਾਂਗੇ, ਉਹ ਪੰਜਾਬ ਦੇ ਹਾਲਾਤ ਇਸ ਵੇਲੇ ਬੜੇ ਨਾਸਾਜ਼ ਜਿਹੇ ਹਾਲਾਤ ਨੇ ਔਰ ਕਾਨੂੰਨ ਵਿਵਸਥਾ ਦੀ ਬੜੀ ਭਾਰੀ ਸਮੱਸਿਆ, ਨਸ਼ਿਆਂ ਦੀ ਭਾਰੀ ਸਮੱਸਿਆ, ਬੇਰੁਜ਼ਗਾਰੀ ਦੀ ਭਾਰੀ ਸਮੱਸਿਆ ਤੇ ਜਿਹੜੀਆਂ ਬੀਬੀਆਂ ਵਿਚਾਰੀਆਂ ਚਾਰ ਸਾਲ ਤੋਂ ਉਡੀਕ ਰਹੀਆਂ ਵੀ ਸਾਨੂੰ ਹਜ਼ਾਰ ਹਜ਼ਾਰ ਰੁਪਇਆ ਮਿਲੂਗਾ, ਉਹਨਾਂ ਨਾਲ ਤਾਂ ਸਭ ਤੋਂ ਵੱਡਾ ਧੋਖਾ ਇਹਨਾਂ ਨੇ ਕੁਫਰ ਕਮਾਇਆ ਇਹਨਾਂ ਨੇ। ਤੋ ਮੇਰੇ ਜੋ ਲੱਬੋ ਲਬਾਬ ਸਾਰੀ ਗੱਲ ਦਾ ਮੇਰਾ ਇਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹ ਲਿਫਾਫੇਬਾਜ਼ੀ ਨਿਕਲੀ ਹੈ ਔਰ ਲੋਕਾਂ ਨੂੰ ਇਹਨਾਂ ਨੇ ਕੋਈ ਪੱਲੇ ਨਹੀਂ ਪਾਇਆ।
ਦਿਹਾਣਾ ਵਿਖੇ ਸਾਡੀ ਕਾਂਗਰਸ ਪਾਰਟੀ ਵੱਲੋਂ ਮੀਟਿੰਗ ਕੀਤੀ ਗਈ ਆ, ਜਿਸ ਦੇ ਵਿੱਚ ਐਡਵੋਕੇਟ ਰਣਜੀਤ ਕੁਮਾਰ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਆ ਤੇ ਸਾਡੇ ਪਿੰਡ ਦੇ ਪਤਵੰਤੇ ਸੱਜਣ, ਸਾਬਕਾ ਸਰਪੰਚ ਵਗੈਰਾ ਸਾਰੇ ਆਏ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਅਸੀਂ ਆਉਣ ਵਾਲੀ ਇਲੈਕਸ਼ਨ ਦੀ ਆਪਣੀ ਇੱਕ ਕਿਸਮ ਦੀ ਤਿਆਰੀ ਵੀ ਕਰ ਰਹੇ ਆ, ਲੋਕਾਂ ਨੂੰ ਅਵੇਅਰਨੈਸ ਕਰ ਰਹੇ ਆ ਕਿ ਆਉਣ ਵਾਲੀ ਸਰਕਾਰ ਕਾਂਗਰਸ ਸਰਕਾਰ ਦੀ ਅਸੀਂ ਲਿਆਈਏ ਤਾਂ ਕਿ ਅਸੀਂ ਸਰਕਾਰ ਦੇ ਕੰਮਾਂ ਵਿੱਚ ਵਾਧਾ ਕਰ ਸਕੀਏ। ਮੌਜੂਦਾ ਹਾਲਾਤਾਂ ਵਿੱਚ ਦੇਖੀਏ ਜਾ ਦੇਖਿਆ ਜਾਵੇ ਤਾਂ ਭਗਵੰਤ ਮਾਨ ਸਰਕਾਰ ਦੇ ਵਿੱਚ ਕੁਝ ਵੀ ਨਹੀਂ ਸਾਨੂੰ ਮਿਲ ਰਿਹਾ। ਗੁੰਡਾਗਰਦੀ, ਅਵਾਰਾਗਰਦੀ, ਨਸ਼ਾ ਵਿਰੋਧੀ ਸਭ ਕੁਝ ਕੁਝ ਨਹੀਂ ਹੈ। ਸਭ ਲੋਕ ਦਾ ਲੋਕਾਂ ਨੂੰ ਕਹਿਣ ਦੇ ਹੀ ਆ, ਹੋਰ ਕੁਝ ਨਹੀਂ ਹੈ। ਮੈਂ ਤਾਂ ਇਸ ਕਰਕੇ ਇਹੀ ਸਾਰਿਆਂ ਨੂੰ ਅਰਦਾਸ ਕਰਦਾ, ਗਾਹਾਂ ਕਾਂਗਰਸ ਪਾਰਟੀ ਨੂੰ ਸਪੋਰਟ ਕਰੀਏ, ਕਾਂਗਰਸ ਪਾਰਟੀ ਅੱਗੇ ਲਿਆਈਏ ਤੇ ਆਪਣੇ ਪਿੰਡਾਂ ਦੇ ਹਾਲਾਤ ਠੀਕ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।